ਹੈਲੋ। ਹੈਲੋ।
ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ, ਅਜ਼ਮੇਰ ਸਿੰਘ ਜੀ ਗੱਲ ਕਰ ਰਹੇ ਹੋ ਜੀ?
ਹਾਂਜੀ ਹਾਂਜੀ।
Deshbani TV ਤੋਂ ਨਿੰਦਰਪਾਲ ਮਚਾਕੀ ਪ੍ਰੈਸ ਰਿਪੋਰਟਰ ਗੱਲ ਕਰ ਰਿਹਾ ਜੀ। ਹੈਲੋ।
ਹਾਂਜੀ, ਕਿੱਥੋਂ?
ਪ੍ਰੈਸ ਰਿਪੋਰਟਰ ਗੱਲ ਕਰ ਰਹੇ ਹਾਂ ਸਰ, ਪੱਤਰਕਾਰ ਜੀ।
ਹਾਂਜੀ ਹਾਂਜੀ।
ਇੱਕ ਨਾ ਸਰ ਪੋਸਟ ਵਾਇਰਲ ਹੋਇਆ ਸੋਸ਼ਲ ਮੀਡੀਆ ਤੇ, ਉੱਤੇ ਨੰਬਰ ਆ ਤੁਹਾਡਾ ਜੀ।
ਹਾਂਜੀ ਹਾਂਜੀ।
ਵੀ ਝੋਨੇ ਦਾ ਤੁਸੀਂ ਬਾਈਕਾਟ ਕੀਤਾ ਹੋਇਆ ਇਸ ਵਾਰ।
ਹਾਂਜੀ ਹਾਂਜੀ ਹਾਂਜੀ।
ਅੱਛਾ, ਇਹ ਰਿਐਲਿਟੀ ਹੈ ਸਰ, ਸੱਚਾਈ ਹੈ ਜੀ?
ਹਾਂ ਬਿਲਕੁਲ, 16 ਆਨੇ।
ਬਹੁਤ ਚਲੋ, ਬਹੁਤ ਖੁਸ਼ੀ ਦੀ ਗੱਲ ਹੈ ਜੀ ਵੈਸੇ ਤਾਂ ਸਭ ਤੋਂ ਵੱਡੀ।
ਹਾਂਜੀ। ਇਹ ਮੈਂ ਕਹਿੰਦਾ ਕੋਈ ਇਹੀ ਗੱਲ ਤਾਂ ਨਹੀਂ ਹੈ ਵੀ ਇਹ ਕੋਈ ਪ੍ਰਸਿੱਧੀ ਖੱਟਣ ਵਾਸਤੇ ਸੀਗੀ, ਰਿਐਲਿਟੀ ਆ।
ਜੀ ਜੀ। ਨਹੀਂ
ਅਸੀਂ 4 ਕਮਾ ਜ਼ਮੀਨ ਦੇ ਵਿੱਚ ਬਿਲਕੁਲ ਝੋਨਾ ਨਹੀਂ ਲਾਉਣਾ ਗਾ।
ਜੀ, ਇਹ ਕਿਹੜੇ ਡਿਸਟ੍ਰਿਕਟ ਤੋਂ ਤੇ ਕਿਹੜੇ ਪਿੰਡ ਤੋਂ ਗੱਲ ਕਰ ਰਹੇ ਹੋ ਸਰ ਤੁਸੀਂ?
ਇਹ ਜਗਰਾਉਂ ਦੇ ਨੇੜੇ ਪਿੰਡ ਆ ਜੀ, ਮੱਲਾ ਪਿੰਡ।
ਮੱਲਾ ਪਿੰਡ ਜਗਰਾਉਂ, ਲੁਧਿਆਣਾ ਡਿਸਟ੍ਰਿਕਟ ਹੋ ਗਿਆ ਜੀ ਤੁਹਾਡਾ।
ਹਾਂਜੀ, ਕਿੱਥੋਂ ਬੋਲ ਰਹੇ ਤੁਸੀਂ?
ਮੈਂ ਡਿਸਟ੍ਰਿਕਟ ਫਰੀਦਕੋਟ ਤੋਂ ਗੱਲ ਕਰ ਰਿਹਾ ਜੀ।
ਅੱਛਾ, ਮਿਹਰਬਾਨੀ ਜੀ।
ਹਾਂਜੀ ਹਾਂਜੀ। ਉਹ ਮੈਂ ਤੁਹਾਡੀ ਪੋਸਟ ਪਾਈ ਹੋਈ ਆ ਤੇ ਮੈਨੂੰ ਕਾਲ ਆ ਰਹੀ, ਉੱਥੇ ਮੈਸੇਜ ਲੋਕ ਕਰ ਰਹੇ ਨੇ ਜਿਹੜੇ ਪੜ੍ਹ ਰਹੇ ਆ ਵੀ ਵਾਕਈ ਇਹ ਸੱਚਾਈ ਹੈ।
ਅੱਛਾ।
ਤੇ ਮੈਂ ਕਿਹਾ ਵੀ ਹੈ ਤਾਂ ਸੱਚਾਈ, ਜਿਹੜਾ ਐਡਾ ਵੱਡਾ ਪੋਸਟਰ ਲਿਖ ਕੇ ਪਾਇਆ ਕਿਸੇ ਨੇ, ਐਵੇਂ ਤਾਂ ਕੋਈ ਝੂਠਾ ਪਾਉਂਦਾ ਹੀ ਨਹੀਂ।
ਹਾਂ ਬਿਲਕੁਲ। ਨਹੀਂ ਨਹੀਂ, ਬਿਲਕੁਲ 16 ਆਨੇ ਸਹੀ ਗੱਲ।
ਇਹ ਕਿੰਨੇ ਕਿੱਲੇ ਦੀ ਖੇਤੀ ਕਰਦੇ ਹੋ ਸਰ ਤੁਸੀਂ ਕਾਲਜ?
ਇਹ ਦੇਖੋ, ਮੇਰੇ ਕੋਲ, ਮੈਂ ਖੇਤੀ ਨਹੀਂ ਕਰਦਾ ਗਾ, ਮੈਂ ਤਾਂ ਹੁਣ ਤਾਂ ਸਮਝ ਮੇਰੀ ਉਮਰ 80 ਸਾਲ ਦੀ ਹੋਣ ਲੱਗੀ ਆ। ਅਤੇ ਮੈਂ ਹਾਂ, ਮੇਰੀ ਜ਼ਮੀਨ 4 ਕਿੱਲੇ ਆ ਪੈਲੀ।
ਜ਼ਮੀਨ ਤਾਂ ਆਪਣੀ ਹੋਏਗੀ ਜੀ? ਜੀ।
ਮੈਂ 4 ਕਿੱਲੇ ਵਿੱਚ ਹੀ ਬਸ ਝੋਨਾ ਨਹੀਂ ਬੀਜਣਾ। 4 ਕਿੱਲੇ ਮੇਰੇ ਹਿੱਸੇ ਦੀ ਪੈਲੀ ਆਈ ਆ।
ਜੀ।
ਇਹਦੇ 4 ਕਿੱਲਿਆਂ ਦੇ ਵਿੱਚ ਹੀ ਝੋਨਾ ਨਹੀਂ ਬੀਜਣਾ।
ਅੱਛਾ, ਪਹਿਲਾਂ ਬੀਜਦੇ ਸੀ ਸਰ?
ਮੇਰੇ ਪਹਿਲਾਂ ਬੀਜਦੇ ਸੀਗੇ।
ਜੀ ਜੀ। ਆਪਣੇ ਪਾਣੀ ਦਾ ਤਾਂ ਗਰਾਊਂਡ ਵਾਟਰ ਹੋਰ ਹੁਣ ਡਾਊਨ ਚਲਾ ਗਿਆ ਜੀ ਇਸ ਵਾਰ ਦਾ ਜਿਹੜਾ ਹੈ।
ਕੀ ਕਰੀਏ ਹੁਣ, ਜਿਵੇਂ ਕਹਿੰਦੇ ਅਸੀਂ ਲੋਕ ਇਸ ਚੀਜ਼ ਨੂੰ ਸਮਝ ਹੀ ਨਹੀਂ ਰਹੇ ਗੇ।
ਜੀ
ਕੁਛ ਦਿਨ ਕੋਈ ਰੱਬ ਨਾ ਕਰੇ ਇਹੋ ਜਿਹਾ ਦਿਨ ਵੀ ਸਾਨੂੰ ਦੇਖਣਾ ਪੈ ਜੇ ਬਈ ਸਾਨੂੰ ਪੀਣ ਵਾਸਤੇ ਪਾਣੀ ਨਾ ਮਿਲੂਗਾ।
ਹਾਂ, ਜਿੱਦਾਂ ਸਰ ਆਪਾਂ ਖਬਰਾਂ ਦੇਖ ਹੀ ਰਹੇ ਹਾਂ ਸਰਹਿੰਦ ਏਰੀਏ ਦੇ ਵਿੱਚ ਜਿਹੜਾ ਗਰਾਊਂਡ ਵਾਟਰ ਹੀ ਜ਼ੀਰੋ ਹੋ ਗਿਆ।
ਫਿਰ ਹੁਣ ਹੋਟਲਾਂ ਦੇ ਵਿੱਚ ਤਾਂ ਪਾਣੀ ਅਸੀਂ ਮੁੱਲ ਲੈ ਕੇ ਪੀਂਦੇ ਹਾਂ, ਘਰਾਂ ਦੇ ਵਿੱਚ ਵੀ ਸਾਨੂੰ ਮੁੱਲ ਲੈ ਕੇ ਪੀਣਾ ਪੈ ਜਾਣਾ ਗਾ, ਠੀਕ ਹੈ ਕਿ ਨਹੀਂ?
ਹਾਂ, ਤੇ ਬਹੁਤ ਇਹ ਤਾਂ ਬਿਲਕੁਲ ਜੀ, ਜਮਾਂ ਹੀ ਮੁੱਲ ਤੇ। ਜੇ ਦੇਖੀਏ ਤੇ ਸਰ ਮੇਰੇ ਖਿਆਲ 'ਚ ਪਿੰਡਾਂ 'ਚ ਵੀ ਅਸੀਂ ਮੁੱਲ ਵਾਂਗੂ ਹੀ ਆ, ਕਿਉਂਕਿ ਜਿਹੜਾ ਪਿੰਡਾਂ ਦੇ ਵਿੱਚ ਜਿਹੜਾ ਪਾਣੀ ਆ ਉਹ ਤਾਂ ਖਰਾਬ ਆ, ਲੋਕ ਨਹਿਰਾਂ ਕੱਸੀਆਂ ਜਿਹੜੇ ਪਾਣੀ ਲੱਗੇ ਉੱਥੋਂ ਭਰ ਭਰ ਕੇ ਲਿਆਉਂਦੇ ਨੇ, ਜਾਂ ਫਿਰ ਜਿਹੜੇ RO system ਲੱਗੇ ਉੱਥੋਂ ਆ।
ਹਾਂ, ਮੁੱਲ ਮੁੱਲ ਵਾਂਗੂ ਹੀ ਆ। ਹਾਂਜੀ ਹਾਂਜੀ, ਬਸ ਫਿਰ ਦੇਖ ਲਓ।
ਤੇ ਸਾਡੇ ਫਰੀਦਕੋਟ ਤਾਂ ਸ਼ਾਇਦ ਤੁਸੀਂ ਦੇਖੀਆਂ ਹੋਣੀਆਂ ਖਬਰਾਂ ਬਹੁਤ ਲੱਗੀਆਂ ਨੇ, ਇੱਥੇ ਸਾਡੇ ਨਹਿਰਾਂ ਦੇ ਜਿਹੜੇ ਨਲਕੇ ਲੱਗੇ ਨੇ ਤੇ ਉਹ ਲੋਕਾਂ ਨੇ ਜਿੱਦਾਂ ਛੋਟੇ ਹਾਥੀ ਉਹ 'ਚ ਵੱਡੀਆਂ ਵੱਡੀਆਂ 2-2 ਹਜ਼ਾਰ ਲੀਟਰ ਵਾਲੀਆਂ ਟੈਂਕੀਆਂ ਲਾ ਕੇ ਤੇ ਮੋਟਰਾਂ ਫਿੱਟ ਕੀਤੀਆਂ ਹੋਈਆਂ ਉੱਚੇ ਨਲਕੇ ਲਾ ਕੇ।
ਠੀਕ ਹੈ। ਹਾਂਜੀ ਹਾਂਜੀ।
ਉਹ ਸਵੇਰੇ ਸਿੱਧੇ ਛੋਟੇ ਹਾਥੀ ਥੱਲੇ ਲਾ ਦਿੰਦੇ, ਉਹ 10 ਰੁਪਏ ਦੀ 20 ਰੁਪਏ ਦੀ ਕੈਨੀ ਡੋਰ ਟੂ ਡੋਰ ਜਾ ਕੇ ਵੇਚਦੇ ਆ।
ਹੂੰ ਹੂੰ। ਹਾਂ, ਫਿਰ ਦੱਸੋ ਫਿਰ ਕੀ ਹਾਲ ਹੈ ਸਾਡਾ।
ਹਾਂ, ਮੁੱਲ ਹੀ ਹੈ ਜੀ। ਔਰ ਇਹਦੇ 'ਚ ਵੀ ਜਿਹੜਾ ਯੂਰੇਨੀਅਮ ਬਹੁਤ ਵੱਡੀ ਮਾਤਰਾ 'ਚ ਪਾਇਆ ਜਾਂਦਾ ਹੈ, ਜਿਹੜਾ ਕੈਂਸਰ ਦਾ ਕਾਰਨ ਬਣਦਾ ਹੈ, ਤੇ ਮਜਬੂਰ ਨੇ ਲੋਕ ਪੀ ਰਹੇ ਨੇ, ਕੀ ਕਰਨ, ਪੀਣ ਕਿੱਥੋਂ ਫਿਰ ਪਾਣੀ।
ਹਾਂ। ਬਿਲਕੁਲ। ਨਹੀਂ ਜਾਣੇ ਕਸੂਰ ਤਾਂ ਸਮਝੋ ਸਾਡਾ ਹੀ ਹੈ ਜੀ, ਸਮਝੋ ਜੇ ਦੇਖਿਆ ਜਾਵੇ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ। ਵੱਡੀਆਂ ਫੈਕਟਰੀਆਂ ਇਹ ਪੈਸਟੀਸਾਈਡ ਦੀ ਮਾਤਰਾ ਜਿਹੜੀ ਬਹੁਤ ਜ਼ਿਆਦਾ ਵੱਧ ਗਈ ਹੈ।
ਸਾਰੇ ਪਾਸੇ ਖੇਤਾਂ ਦੇ ਵਿੱਚ ਪਾਈ ਜਾਂਦੇ, ਖੁਦ ਆਪਣੇ ਹੱਥਾਂ ਦੇ ਨਾਲ ਪਾਉਂਦੇ ਆ।
ਜੀ ਜੀ ਜੀ।
ਤੇ ਫਿਰ ਹੁਣ ਝੋਨਾ ਇੱਕ ਇਹੋ ਜਿਹੀ ਚੀਜ਼ ਆ ਜਿਹੜੀ ਅਸੀਂ ਖਾਣੀ ਨਹੀਂ ਗੀ।
ਬਿਲਕੁਲ ਜੀ, ਹਾਂ, ਸਾਡੇ ਯੂਜ਼ ਬਹੁਤ ਘੱਟ ਕਰਦੇ ਹਾਂ, ਵਰਤੋਂ 'ਚ ਘੱਟ ਆ, ਪਰ ਅਸੀਂ ਇਹਨੂੰ ਵੱਡੇ ਪੱਧਰ ਤੇ ਇਹਦੀ ਖੇਤੀ ਕਰਨ ਲੱਗ ਗਏ।
ਅਸੀਂ ਖੇਤਾਂ ਕਰਦੇ ਹਾਂ।
ਹਾਂਜੀ ਹਾਂਜੀ।
ਇਸੇ ਸਾਰੇ ਰਲ ਮਿਲ ਕੇ, ਸਾਰੇ ਭਾਈ ਰਲ ਮਿਲ ਕੇ ਅਸੀਂ ਇਸ ਨੂੰ ਬੜਾ ਮਾਰਾਂਗੇ।
ਜੀ ਬਿਲਕੁਲ, ਪੰਜਾਬ ਵਾਸੀ ਹੰਭਲਾ ਮਾਰਨਗੇ ਪੰਜਾਬੀ ਤਾਂ ਫੇਰ ਹੀ ਕੋਈ ਹੱਲ ਹੋਣਾ ਜੀ।
ਹਾਂਜੀ।
ਕਿਉਂਕਿ ਸਰਕਾਰਾਂ ਦਾ ਤਾਂ ਇਸ ਪਾਸੇ ਕੋਈ ਧਿਆਨ ਨਹੀਂ ਹੈਗਾ ਖਾਸ।
ਤੁਹਾਡਾ ਧੰਨਵਾਦ ਜੀ।
ਜੀ, ਬਹੁਤ ਬਹੁਤ ਸ਼ੁਕਰੀਆ ਸਰ, ਬਹੁਤ ਸ਼ਲਾਘਾਯੋਗ ਕੰਮ ਕੀਤਾ, ਇਹ ਬਹੁਤ ਖੁਸ਼ੀ ਦੀ ਗੱਲ ਹੈ ਜੀ। Thank you sir, thank you ਜੀ।
ਧੰਨਵਾਦ, ਮਿਹਰਬਾਨੀ।
ਓਕੇ।